ਦੇਖ ਦੌੜੀ ਜਾ ਰਹੀ ਖਲਕਤ ਨੂੰ ਦੇਖ, ਦੇਖ ਤੂੰ ਇਸ ਵਕਤ ਦੀ ਦਹਿਸ਼ਤ ਨੂੰ ਦੇਖ। ਰੁਕ ਜ਼ਰਾ, ਇੱਕ ਰੁੱਖ ਨੇ ਮੈਨੂੰ ਆਖਿਆ, ਆਪਣੇ ਵਿਛੜੇ ਯਾਰ ਦੀ ਹਾਲਤ ਨੂੰ ਦੇਖ। ਬੀਜਿਆ ਇੱਕ ਬੀਜ ਸੈਆਂ ਹੋ ਗਏ, ਦੇਖ ਤੂੰ ਧਰਤੀ ਦੀ ਇਸ ਬਰਕਤ ਨੂੰ ਦੇਖ। ਇੱਕ ਸਤਰ ਬੋਲੀ ਤੇ ਸਭ ਵਿੰਨ੍ਹੇ ਗਏ, ਦੇਖ ਤੂੰ ਇਸ ਸਾਂਝ ਇਸ ਸੰਗਤ ਨੂੰ ਦੇਖ। ਭਾਫ਼ ਬਣ ਉੱਡਿਆ ਸਮੁੰਦਰ ਥਲ ਲਈ, ਭਾਫ਼ ਬਣ ਉੱਡਿਆ ਸਮੁੰਦਰ ਥਲ ਲਈ, ਦੇਖ ਇਸ ਮਿਲਣੀ ਨੂੰ, ਇਸ ਹਿਜਰਤ ਨੂੰ ਦੇਖ। ਦੇਖ ਇਸ ਮਿਲਣੀ, ਇਸ ਹਿਜਰਤ ਨੂੰ ਦੇਖ। ਮੋੜ ਦੇਵੇ ਜ਼ਿੰਦਗੀ ਦੇ ਵਹਿਣ ਨੂੰ, ਦੇਖ ਤੂੰ ਇੱਕ ਵਾਕ ਦੀ ਤਾਕਤ ਨੂੰ ਦੇਖ। ਦੇਖ ਤੂੰ ਇੱਕ ਵਾਕ ਦੀ ਤਾਕਤ ਨੂੰ ਦੇਖ। ਬੀਜ ਕਾਲਾ ਸੀ ਤੇ ਸੂਹੇ ਫੁੱਲ ਹਨ, ਦੇਖ ਤੂੰ ਮਿੱਟੀ ਦੀ ਇਸ ਰੰਗਤ ਨੂੰ ਦੇਖ। ਦੁਖੀਆਂ ਲਈ ਇੱਕ ਹੰਝੂ ਵੀ ਇਹਨਾਂ ਕੋਲ ਨਾ, ਤੂੰ ਵਿਚਾਰੇ ਸ਼ਾਹਾਂ ਦੀ ਗੁਰਬਤ ਨੂੰ ਦੇਖ। ਤੂੰ ਵਿਚਾਰੇ ਸ਼ਾਹਾਂ ਦੀ ਗੁਰਬਤ ਨੂੰ ਦੇਖ। ਰਹਿਣ ਦੇ ਕਾਦਰ ਨੂੰ ਜੋ ਦਿਸਦਾ ਨਹੀਂ, ਰਹਿਣ ਦੇ ਕਾਦਰ ਨੂੰ ਜੋ ਦਿਸਦਾ ਨਹੀਂ, ਹੈ ਬਹੁਤ ਇੰਨਾ ਕਿ ਤੂੰ ਕੁਦਰਤ ਨੂੰ ਦੇਖ। ਹੈ ਬਹੁਤ ਇੰਨਾ ਕਿ ਤੂੰ ਕੁਦਰਤ ਨੂੰ ਦੇਖ।